ਸਾਈਡ ਤੇ ਹੋਇਓ ਤੁਸੀਂ, ਉਹ ਬੁੱਤ ਦੇ ਬੁੱਤ ਦੇ ਵਾਸਤੇ ਤੁਸੀਂ ਮੂਹਰੇ ਕਾਹਤੋਂ ਹੋਏ ਜਾਂਦੇ?
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਹਾਏ ਹਾਏ, ਹਾਏ ਹਾਏ ਹਾਏ। ਦਲਿਤ ਵਿਰੋਧੀ ਸੋਚ ਹਾਏ ਹਾਏ, ਹਾਏ ਹਾਏ ਹਾਏ। ਦਲਿਤ ਵਿਰੋਧੀ ਸੋਚ ਹਾਏ ਹਾਏ, ਹਾਏ ਹਾਏ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ, ਮੁਰਦਾਬਾਦ।
ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਬਾਂਹ ਫੜੋ, ਬਾਂਹ ਫੜੋ ਉਹਦੀ। ਓ ਯਾਰ ਨਰੇਸ਼, ਦਲਿਤ ਵਿਰੋਧੀ ਮੋਦੀ ਮੁਰਦਾਬਾਦ।
ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਦਲਿਤਾਂ ਦਾ ਅਪਮਾਨ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਚੱਕ ਦਿਆਂਗੇ,
ਰੱਖ ਦਿਆਂਗੇ। ਲੋਕਤੰਤਰੀ ਦੁਸ਼ਮਣ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਯਾਰ ਕੱਲਾ ਹੀ ਨਹੀਂ ਲੋਟ ਆਉਂਦਾ ਇਹ, ਹੋਰ ਕੀ ਪਿੱਛੇ ਰੱਖ ਦੇ, ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਟਿਸ ਬੀ ਆਰ ਗਵਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਕਾਂਗਰਸ ਪਾਰਟੀ ਉਹਦੇ ਐਸਸੀ ਸੈੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਜ਼ਿਲ੍ਹਾ ਬਠਿੰਡਾ ਸ਼ਹਿਰੀ ਤੇ ਦਿਹਾਤੀ ਦੇ ਦੋਵੇਂ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਤੇ ਸਰਦੂਲ ਸਿੰਘ, ਉਹਨਾਂ ਦੀ ਅਗਵਾਈ 'ਚ ਅੱਜ ਸਾਰੇ ਕਾਂਗਰਸ ਵਰਕਰ ਲੀਡਰ ਸਹਿਬਾਨ ਨੇ ਬੀਜੇਪੀ ਤੇ ਮੋਦੀ ਜੋ ਪ੍ਰਾਈਮ ਮਿਨਿਸਟਰ ਹੈ, ਉਹਨਾਂ ਦਾ ਪੁਤਲਾ ਫੂਕਿਆ। ਪੁਤਲਾ ਫੂਕਣ ਦਾ ਮੇਨ ਕਾਰਨ ਕੀ ਹੈ ਕਿ ਕਾਂਗਰਸ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਆਵਾਜ਼ ਉਠਾ ਰਹੀ ਹੈ ਕਿ ਜਿਹੜੀ ਮੌਜੂਦਾ ਸੈਂਟਰ ਦੀ ਸਰਕਾਰ ਹੈ, ਦਲਿਤ ਵਿਰੋਧੀ ਹੈ, ਪਿਛੜਿਆਂ ਦੇ ਉਲਟ ਹੈ, ਗਰੀਬਾਂ ਦੇ ਉਲਟ ਹੈ, ਸਿਰਫ ਤੇ ਸਿਰਫ ਧਨਾੜਾਂ ਦੀ ਪਾਰਟੀ ਬਣੀ ਖੜੀ ਹੈ। ਜਿਹੜੇ ਸਾਡੇ ਹਿੰਦੁਸਤਾਨ ਦੇ ਚੀਫ ਜਸਟਿਸ ਆਫ ਇੰਡੀਆ ਗਵਈ ਸਾਹਿਬ, ਉਹ ਦਲਿਤ ਨੇ, ਉਹਨਾਂ ਤੇ ਐਡੇ ਵੱਡੇ ਇੰਸਟੀਟਿਊਸ਼ਨ ਨੂੰ ਰਨ ਕਰਦੇ ਆ ਜਿੱਥੇ ਪੂਰੇ ਹਿੰਦੁਸਤਾਨ ਨੂੰ ਉਮੀਦ ਹੈ ਕਿ ਇੱਥੋਂ ਸਭ ਨੂੰ ਨਿਆਂ ਮਿਲੂਗਾ, ਉਹਨਾਂ ਤੇ ਦਲਿਤ ਚਿਹਰੇ ਤੇ ਜੁੱਤਾ ਸਿੱਟਿਆ ਤੇ ਸਿੱਟਣ ਦੀ ਕੋਸ਼ਿਸ਼ ਕੀਤੀ, ਇਹ ਨਿੰਦਣਯੋਗ ਹੈ। ਉਦੋਂ ਬਾਅਦ 'ਚ ਹਰਿਆਣਾ ਗਵਰਨਮੈਂਟ ਦੇ ਆਈਪੀਐਸ ਏਡੀਜੀਪੀ ਪੂਰਨ ਸਿੰਘ, ਉਹਨਾਂ ਦਾ ਆਤਮ ਹੱਤਿਆ ਕਰਨਾ, ਉਹ ਵੀ ਦਲਿਤ ਸੀਗੇ। ਉਹਨਾਂ ਨੇ ਇਹ ਗੱਲ ਆਪਦੇ ਜਿਹੜੇ ਪੋਤਰ ਦੇ ਵਿੱਚ ਵੀ ਲਿਖ ਕੇ ਗਏ ਤੇ ਪਰਿਵਾਰ ਨੇ ਵੀ ਇਹ ਗੱਲ ਕਹੀ, ਜੇ ਐਡੇ ਐਡੇ ਇੰਸਟੀਟਿਊਸ਼ਨ ਤੇ ਐਡੇ ਐਡੇ ਅਫਸਰ ਤੇ ਦੇਸ਼ ਨੂੰ ਚਲਾਉਣ ਵਾਲੇ ਅਜਿਹੇ ਲੋਕਾਂ ਤੇ ਅਜਿਹੀ ਕਾਰਵਾਈ ਹੋਊਗੀ, ਜੇ ਉਹ ਦਲਿਤ ਹੋ ਕੇ ਸੇਫ ਨਹੀਂ ਹੈ, ਤਾਂ ਜਿਹੜਾ ਅੱਜ ਦੇਸ਼ ਦਾ ਸੰਵਿਧਾਨ ਤੇ ਲੋਕਤੰਤਰ ਤੇ ਦਲਿਤ ਹਿੰਦੁਸਤਾਨ 'ਚ ਸੇਫ ਨਹੀਂ ਰਹਿ ਸਕਦਾ ਬੀਜੇਪੀ ਦੀ ਰਹਿਨੁਮਾਈ 'ਚ। ਕਿਉਂਕਿ ਬਾਬਾ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਰੀ ਚੀਜ਼ ਲਿਖੀ ਸੰਵਿਧਾਨ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਸਾਡੇ ਅਧਿਕਾਰਾਂ ਵਾਸਤੇ, ਅੱਜ ਦੁਬਾਰਾ ਲੱਗਦਾ ਹੈ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਇਸ ਧਰਤੀ ਤੇ ਅਮਰ ਨੇ, ਪਰ ਕਿਸੇ ਨਾ ਕਿਸੇ ਰੂਪ 'ਚ ਦੁਬਾਰਾ ਇੱਥੇ ਆਉਣਾ ਹੀ ਪੈਣਾ ਹੈ, ਕਿਉਂਕਿ ਇੰਨਾ ਧੱਕੇਸ਼ਾਹੀ ਬੀਜੇਪੀ ਦੀ, ਉਹਦੇ ਲੀਡਰਾਂ ਦੀ ਤੇ ਦਲਿਤ ਸਮਾਜ, ਪਿਛੜਿਆ ਸਮਾਜ, ਗਰੀਬ ਸਮਾਜ, ਕੋਈ ਵੀ ਇੰਸਟੀਟਿਊਸ਼ਨ ਜਿੱਥੇ ਵੀ ਕੋਈ ਦਲਿਤ ਵੀਰ ਬੈਠੇ ਹੈ, ਅਗਵਾਈ ਕਰਦੇ ਹੈ, ਉਹ ਸਾਰੇ ਅਨਸੇਫ ਹੋ ਗਏ। ਇਹਨਾਂ ਦੀ ਜ਼ਿੰਮੇਵਾਰੀ ਲੈਣ ਵਾਸਤੇ ਕਾਂਗਰਸ ਪਾਰਟੀ ਦਿਨ ਰਾਤ ਮਿਹਨਤ ਕਰਦੀ ਹੈ, ਦਿਨ ਰਾਤ ਆਵਾਜ਼ ਬੁਲੰਦ ਕਰਦੀ ਹੈ, ਦਿਨ ਰਾਤ ਸੜਕਾਂ ਤੇ ਆਉਂਦੀ ਹੈ, ਪੁਤਲੇ ਫੂਕਦੀ ਹੈ, ਪਰ ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਧਰਤੀ ਤੇ ਦੁਬਾਰਾ ਕਿਸੇ ਰੂਪ ਦੇ ਵਿੱਚ ਆਉਣਾ ਹੀ ਪੈਣਾ ਹੈ, ਕਿਉਂਕਿ ਉਹਨਾਂ ਤੋਂ ਬਗੈਰ ਇਹ ਚੀਜ਼ ਹੁਣ ਸੰਭਲ ਨਹੀਂ ਸਕਦੀ। ਉਹਨਾਂ ਦਾ ਰੂਪ ਕਿਸ ਦੇ ਵਿੱਚ ਆਉਣਾ ਹੈ, ਇਹ ਸਮਾਂ ਦੱਸੂਗਾ। ਸਾਡੀ ਤਾਂ ਪ੍ਰਭੂ ਅੱਲਾਹ ਤਾਲਾ, ਅਕਾਲ ਪੁਰਖ, ਹਨੂਮਾਨ ਜੀ, ਰਾਮ ਜੀ, ਜੋ ਵੀ ਸ੍ਰਿਸ਼ਟੀ ਦੇ ਸਾਡੇ ਦੇ- ਦੇਵੀ ਦੇਵਤੇ ਨੇ, ਉਹਨਾਂ ਮੂਹਰੇ ਇੱਕੋ ਹੀ ਅਪੀਲ ਹੈ ਕਿ ਹੇ ਪ੍ਰਭੂ, ਜਿਹੜੇ ਦਲਿਤ ਸਮਾਜ ਨਾਲ ਹਿੰਦੁਸਤਾਨ 'ਚ ਬੀਜੇਪੀ ਤੇ ਮੋਦੀ ਦੀ ਸਰਕਾਰ ਤੇ ਧਨਾਢ ਲੋਕ ਧੱਕਾ ਕਰੀ ਜਾਂਦੇ ਆ, ਇਹਨਾਂ ਦੇ ਕਿਸੇ ਤਰੀਕੇ ਠੱਲ ਪਾਓ ਤੇ ਅੰਬੇਡਕਰ ਜੀ ਨੂੰ, ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਦੁਬਾਰਾ ਧਰਤੀ ਦੇ ਕਿਸੇ ਰੂਪ 'ਚ ਭੇਜੋ। ਚਾਹੇ ਉਹ ਇੱਥੇ ਹਾਜ਼ਰ ਨੇ ਤਾਂ ਉਹਨਾਂ ਨੂੰ ਅਗਵਾਈ ਦਿਓ, ਤਾਂ ਅਸੀਂ ਇਸ ਦੇਸ਼ ਦੇ ਦਲਿਤਾਂ ਨੂੰ, ਗਰੀਬਾਂ ਨੂੰ, ਪਿਛੜਿਆਂ ਨੂੰ, ਮਜਬੂਰਾਂ ਨੂੰ, ਕੁਚਲਿਆਂ ਨੂੰ ਬਚਾ ਸਕੀਏ, ਉਹਨਾਂ ਨਾਲ ਖੜ ਸਕੀਏ। ਕਾਂਗਰਸ ਪਾਰਟੀ ਸਦਾ ਰਾਹੁਲ ਗਾਂਧੀ ਜੀ ਦੀ ਨੇਤਰਤਵ, ਭੁਪੇਸ਼ ਬਘੇਲ ਜੀ, ਦਲਵਿੰਦਰ ਡਾਲਵੀ ਜੀ, ਰਾਜਾ ਵੜਿੰਗ ਜੀ, ਲੋਕ ਸਭਾ ਸਾਡੇ ਵਿਧਾਨ ਸਭਾ ਦੇ ਲੀਡਰ ਬਾਜਵਾ ਸਾਹਿਬ, ਉਹਨਾਂ ਸਾਰਿਆਂ ਦੀ ਅਗਵਾਈ 'ਚ ਇਹ ਆਵਾਜ਼ ਇਸੇ ਤਰੀਕੇ ਨਾਲ ਉਠਾਉਂਦੀ ਰਹੂ। ਅੱਜ ਐਸਸੀ ਵਿੰਗ ਦਾ ਪ੍ਰੋਗਰਾਮ ਹੈ। ਐਸਸੀ ਵਿੰਗ ਦੇ ਦੋਨੇ ਜ਼ਿਲ੍ਹਾ ਪ੍ਰਧਾਨਾਂ ਕੰਨਿਓ ਵੀ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ, ਇਹੀ ਗੱਲ ਕਹਿਣੀ ਚਾਹੂੰਗਾ ਕਿ ਸਾਰੇ ਵੱਧ ਚੜ੍ਹ ਕੇ ਦਲਿਤ ਸਮਾਜ ਦੇ ਨਾਲ ਖੜ ਕੇ, ਮੂਹਰੇ ਆ ਕੇ ਉਹਨਾਂ ਦੀ ਜਿਹੜੀ ਵੀ ਕੋਈ ਮੰਗ ਜਾਂ ਕੋਈ ਕੁਰਾਹੀ ਕੁਤਾਹੀ ਉਹਨਾਂ ਤੇ ਹੁੰਦੀ ਹੈ ਜਾਂ ਧੱਕੇਸ਼ਾਹੀ ਹੁੰਦੀ ਹੈ, ਉਹਦੇ ਖਿਲਾਫ ਆਵਾਜ਼ ਉਠਾਓ। ਜੈ ਭੀਮ, ਜੈ ਭਾਰਤ।